ਫਾਜ਼ਿਲਕਾ ਫ਼ਿਰੋਜਪੁਰ ਰੋਡ ਤੇ ਪਿੰਡ ਟਿੱਲੂ ਅਰਾਈਂ ਦੇ ਕੋਲ, ਜਿੱਥੇ ਇੱਕ ਸ਼ਾਮ ਦੇ ਮੌਕੇ ਭਿਆਨਕ ਐਕਸੀਡੈਂਟ ਹੋਇਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਸਵਿਫਟ ਕਾਰ ਹੈ, ਨੰਬਰ ਹੈ PB 15Z 1205। ਤਾਂ ਮੋਟਰਸਾਈਕਲ ਦੀਆਂ ਤਸਵੀਰਾਂ ਵੀ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਦੋ ਨੌਜਵਾਨ ਨੇ ਤੇ ਇੱਕ ਉਹਨਾਂ ਦੇ ਨਾਲ ਔਰਤ ਸੀ। ਤਿੰਨਾਂ ਦੀ ਮੌਕੇ ਤੇ ਮੌਤ ਹੋ ਗਈ ਹੈ। ਪਰਿਵਾਰ ਦਾ ਦੁੱਖਾਂ ਦਾ ਪਹਾੜ ਟੁੱਟਿਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਲਾਤ ਤੁਸੀਂ ਦੇਖ ਸਕਦੇ ਹੋ, ਅੰਦਾਜ਼ਾ ਲਗਾ ਸਕਦੇ ਹੋ, ਕਿਉਂਕਿ ਤਿੰਨੇ ਵਿਅਕਤੀ ਦੋ ਮੋਟਰਸਾਈਕਲ ਤੇ ਸਵਾਰ ਸੀ, ਇੱਕ ਉਹਨਾਂ ਦੇ ਨਾਲ ਲੇਡੀਜ਼ ਸੀ, ਤਾਂ ਤਿੰਨਾਂ ਦੀ ਡੈਥ ਹੋ ਗਈ ਹੈ। ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ
ਹੋਇਆ ਇੱਕ ਇਧਰੋਂ ਆਪਣਾ ਕਾਰ ਜਿਹੜੀ ਆਉਂਦੀ ਸਵਿਫਟ ਤੇ ਮੋਟਰਸਾਈਕਲ ਦਾ ਆਪਸ ਵਿੱਚ ਐਕਸੀਡੈਂਟ ਹੋ ਗਿਆ, ਮੌਕੇ ਤੇ ਤਿੰਨ ਮੌਤਾਂ ਹੋ ਗਈਆਂ।
ਜੀ।
ਤੇ ਅਸੀਂ ਮੌਕੇ ਤੇ ਆਏ ਆ, ਅਸੀਂ ਕਾਰਵਾਈ ਲਈ ਕਰਨ ਡਏ ਇਹਨਾਂ ਨੂੰ ਵੀ ਪੋਸਟਮਾਰਟਮ ਕਰਾਉਨੇ ਆ। ਤੁਸੀਂ ਵੀ ਸਗੋਂ ਸਮਝਾਓ ਇਹਨਾਂ ਨੂੰ ਵੀ ਬਕਾਇਦਾ ਤੁਹਾਨੂੰ ਪਤਾ ਹੀ ਹੈ ਰੋਜ਼ ਦਾ ਹੈ।
ਕਿਉਂ ਇੱਥੇ ਇਹਨਾਂ ਦੇ ਵੱਲੋਂ ਲਾਸ਼ਾਂ ਰੱਖ ਕੇ ਜਿਹੜਾ ਕਾਰਵਾਈ ਦੀ ਮੰਗ ਜਿਵੇਂ ਤੁਸੀਂ ਕਿਹਾ
ਮੈਨੂੰ ਸਮਝ ਨਹੀਂ ਲੱਗਣ ਡਈ। ਅਸੀਂ ਪਹਿਲਾਂ ਤੇ ਮਤਲਬ ਠੀਕ ਸੀਗੇ, ਸਾਡੇ ਨਾਲ ਹੀ ਸਾਰੀ ਗੱਲਬਾਤ ਕਰ ਰਹੇ ਆ। ਇਹਨਾਂ ਨੂੰ ਕਿਹਾ ਪ੍ਰੋਪਰ ਅਸੀਂ ਪਰਚਾ ਦਿੰਨੇ ਆ, ਤੁਸੀਂ ਵੀ ਸਗੋਂ ਇਹਨਾਂ ਨੂੰ ਗਾਈਡ ਕਰੋ, ਸਹੀ ਗਾਈਡ ਕਰੋ ਵੀ ਪ੍ਰੋਪਰ ਪਰਚਾ ਕਰਾਓ, ਪੋਸਟਮਾਰਟਮ ਹੋਏਗਾ, ਡੈੱਡ ਬੋਡੀਆਂ ਫਿਰੋਜ਼ਪੁਰ ਹੀ ਹਸਪਤਾਲ ਖੜਦੇ ਆ।
ਅਸੀਂ ਇੱਥੇ ਹੁਣੇ ਪਹੁੰਚੇ ਹਾਂ ਜਦੋਂ ਇੱਥੇ ਇੱਕ ਵਿਅਕਤੀ ਦੇ ਵੱਲੋਂ ਕਿਹਾ ਜਾ ਰਿਹਾ ਕਿ ਕਾਰ ਸਾਫ਼ ਤੌਰ ਤੇ ਪਤਾ ਲੱਗ ਗਿਆ ਕਿਹਦੀ ਕਾਰ ਆ।
ਹਾਂ, ਉਹਦਾ ਬਾਈ ਨੇਮ ਉੱਤੇ ਪਰਚਾ ਦਾਂਗੇ, ਲੱਗ ਗਿਆ ਪਤਾ। ਹਾਂਜੀ, ਉਹ ਵੀ ਪਤਾ ਲੱਗਾ ਸੀ ਇੰਜਰਡ ਆ, ਉਹ ਸਾਡੇ ਤੋਂ ਪਹਿਲਾਂ ਹੀ ਕਿਤੇ ਲੈ ਪਾ ਕੇ ਲੈ ਗਿਆ।
ਇਹਨਾਂ ਦੇ ਵੱਲੋਂ ਕੀ ਕਿਹਾ ਜਾ ਰਿਹਾ, ਕਿਉਂ?
ਪਤਾ ਨਹੀਂ, ਆਂਦਾ ਸਾਡੇ ਰਿਸ਼ਤੇਦਾਰ ਆ ਰਹੇ ਆ ਜੀ।
ਜਿਵੇਂ ਤੁਸੀਂ ਹੁਣ ਕਹਿ ਰਹੇ ਹੋ ਕਿ ਜਿਹੜਾ ਬਾਈ ਨੇਮ ਉਹਦੇ ਤੇ ਜਿਹੜੀ ਪਰਚਾ ਮੁਕੱਦਮਾ ਦਰਜ ਕਰਕੇ
ਕਾਰਵਾਈ ਕਰਾਂਗੇ, ਹਾਂ, ਇਹਨਾਂ ਦਾ ਬਿਆਨ ਦੇਣਗੇ, ਫੇਰ ਹੀ ਕਰਾਂਗੇ ਨਾ।
ਤੁਸੀਂ ਇੱਥੇ ਖੜੇ ਹੋ, ਹੋਰ ਵੀ ਪੁਲਿਸ ਪ੍ਰਸ਼ਾਸਨ ਤੁਹਾਡੇ ਨਾਲ ਪਹੁੰਚਿਆ, ਫਿਰ ਕੀ ਕਾਰਨ ਹੈ ਇਹ?
ਕਾਰਨ ਪਤਾ ਨਹੀਂ, ਸਾਨੂੰ ਸਮਝ ਨਹੀਂ ਲੱਗ ਰਹੀ। ਕਹਿੰਦੇ ਰਿਸ਼ਤੇਦਾਰ ਸੱਦਣੇ। ਮੈਂ ਕਿਹਾ ਤੁਸੀਂ ਆਪਣਾ ਟਾਈਮ ਨਾ ਵੇਸਟ ਕਰੀਏ, ਡੈੱਡ ਬੋਡੀਆਂ ਉੱਥੇ ਪਹੁੰਚਾਈਏ, ਤੁਸੀਂ ਥਾਣੇ ਆ ਜਾਓ, ਤੁਹਾਡਾ ਬਿਆਨ ਲਿਖ ਕੇ ਕਾਰਵਾਈ ਕਰਦੇ ਹਾਂ।
ਇਹ ਕਿੱਥੋਂ ਦੇ ਸੀ ਜਿਹੜੇ ਜਾਨਾਂ ਗਈਆਂ ਜਿਹੜੇ ਤਿੰਨ ਲੋਕਾਂ ਦੀਆਂ?
ਇੱਕ ਮੇਰਾ ਭਰਾ ਖਿਓ ਵਾਲੇ ਦਾ।
ਤੁਹਾਡੀ ਗੱਲ ਹੋਈ ਆ, ਠੀਕ ਹੈ।
ਅੱਛਾ।
ਕੌਣ ਆ ਰਿਹਾ?
ਦੋ ਮੇਰੇ ਮਾਸੀ ਮਾਸੜ।
ਅੱਛਾ।
ਸ਼ਾਹਕੋਟ ਪਿੰਡ ਪਰਜੀਆਂ।
ਅੱਛਾ, ਪਰਜੀਆਂ ਕਲਾਂ।
ਹਾਂਜੀ।
ਇੱਥੇ ਆਏ ਹੋਏ ਸੀ?
ਇੱਥੇ ਦਵਾਈ ਲੈਣ ਆਏ ਸੀ ਮੇਰੇ ਮਾਸੀ ਤੇ ਮਾਸੜ।
ਅੱਛਾ।
ਮਾਸੜ ਦੀ ਚਲਦੀ ਹੈ ਦਵਾਈ ਇੱਥੋਂ।
ਇਹ ਕਿਹੜੇ ਪਾਸਿਓਂ ਆ ਰਹੇ ਸੀ ਇੱਥੇ?
ਇਹ ਸਾਡੇ ਪਿੰਡੋਂ ਹੋ ਕੇ ਗੇੜਾ ਲਾ ਕੇ ਤੇ ਨਾਲ ਮੇਰਾ ਭਰਾ ਕਹਿੰਦਾ ਮੈਂ ਜਾਨਾ।
ਤੇ ਸ਼ਾਹਕੋਟ ਚੱਲੇ?
ਇਹ ਚੱਲੇ ਸੀ ਸ਼ਾਹਕੋਟ।
ਇਹ ਮੋਟਰਸਾਈਕਲ ਤੇ ਸੀ?
ਮੋਟਰਸਾਈਕਲ ਤੇ ਸੀ।
ਹਾਂ, ਤੇ ਕਾਰ ਕਿਹੜੇ ਪਾਸਿਓਂ ਆ ਰਹੀ ਸੀ?
ਕਾਰ ਦਾ ਪਤਾ ਨਹੀਂ ਜੀ, ਅਸੀਂ ਤਾਂ ਹੁਣ ਆਏ ਆ ਜੀ।
ਕੋਈ ਪਤਾ ਲੱਗਾ ਕਾਰ ਕਿੱਥੋਂ ਦੀ ਆ?
ਕਾਰ ਮਖੂ ਦੀ ਆ।
ਮਖੂ ਦੀ?
ਮਖੂ ਦਾ ਬੰਦਾ।
ਅੱਛਾ, ਤੇ ਜਿਹੜੇ ਕਾਰ ਦੇ ਵਿੱਚ ਕੌਣ, ਕਾਰ ਦੇ ਵਿੱਚ ਸਵਾਰ ਕੌਣ ਕੌਣ ਸੀ?
ਡਿਊਟੀ ਮਗਰੋਂ ਡਿਊਟੀ ਮਖੂ ਕਰਦਾ ਹੈਗੀ, ਅਬੋਹਰ ਦੀ ਹੈਗਾ।
ਅੱਛਾ, ਨਹੀਂ, ਜਿਹੜੇ ਕਾਰ ਚਲਾ ਰਿਹਾ ਸੀ ਉਹ ਕਿੱਥੇ ਆ ਹੁਣ?
ਉਹ ਪੁਲਿਸ ਨੇ ਹੀ ਪਤਾ ਨਹੀਂ ਕਿੱਥੇ, ਉਹਨਾਂ ਦੇ ਸਿਸਟਮ ਸਾਰਾ ਕੁਝ।
ਅੱਛਾ, ਜਿਹਦੀ ਕਾਰ ਹੈ, ਜਿਹਨੇ ਮਾਰਿਆ?
ਹਾਂਜੀ।
ਇਹ
ਹਾਂ, ਇਹ
ਚੱਕ ਕਿਉਂ ਵਾਲਾ ਜੀ।
ਅੱਛਾ, ਹੁਣ ਮੰਗ ਕੀ ਕਰਦੇ ਹੋ? ਕਿਉਂ ਇੱਥੇ ਰੱਖ ਕੇ ਬੈਠੇ ਹੋ?
ਸਾਨੂੰ ਇਨਸਾਫ ਚਾਹੀਦਾ ਜੀ।
ਮੁੰਡਾ ਠੀਕ ਹੈ।
ਨਹੀਂ, ਪੁਲਿਸ
ਬਾਈ, ਇੱਕ ਮਿੰਟ, ਹੈਲੋ।
ਪੁਲਿਸ ਪ੍ਰਸ਼ਾਸਨ ਕਹਿ ਰਿਹਾ ਸੀ ਕਾਰਵਾਈ ਕਰਨ ਨੂੰ ਤਿਆਰ ਆ, ਫਿਰ?
ਕਰਾਓ।
ਬਾਈ ਨੇਮ ਕਾਰਵਾਈ ਕਰ
ਹਾਂ, ਬਾਈ ਨੇਮ ਕਾਰਵਾਈ ਕਰਨ ਤੇ ਮੈਨੂੰ ਸਮਝ ਨਹੀਂ ਆਉਂਦੀ ਤੁਸੀਂ ਕਾਹਦੇ ਲਈ ਬੈਠੇ ਹੋ?
ਅਸੀਂ
ਇਹ ਵੀ ਤੁਸੀਂ ਸਮਝਾ ਦਿਓ ਭਾਈ।
ਜੀ, ਜੀ।
ਸਰ, ਇੱਕ ਮਿੰਟ, ਤੁਸੀਂ ਚੁੱਪ। ਬਾਈ ਜੀ, ਬਾਈ ਜੀ, ਜਿਸ ਤਰੀਕੇ ਦੇ ਨਾਲ ਤੁਹਾਡੀ ਵੀ ਪਹਿਲਾਂ ਗੱਲਬਾਤ ਹੋਈ ਹੋਣੀ ਹੈ ਪ੍ਰਸ਼ਾਸਨ ਦੇ ਨਾਲ, ਸਰ, ਅਸੀਂ ਵੀ ਹੁਣ ਪਹੁੰਚੇ ਆ।
ਉਸੇ ਵੇਲੇ ਆ ਗਏ ਆ।
ਇਹਨਾਂ ਦਾ ਕਹਿਣਾ ਹੈ ਕਿ ਜਿਹੜਾ ਕਾਰ ਜਿਹਦੀ ਹੈਗੀ ਆ, ਉਹਦਾ ਪਤਾ ਲੱਗ ਗਿਆ ਤੇ ਬਾਈ ਨੇਮ ਉਹਦੇ ਤੇ ਮੁਕੱਦਮਾ ਦਰਜ ਕਰਕੇ ਜੋ ਇਹ ਹਾਦਸੇ ਦੀ ਬਣਦੀ ਕਾਰਵਾਈ ਆ, ਉਹ ਕੀਤੀ ਜਾਵੇਗੀ।
ਇਹ ਜੀ ਪਰਿਵਾਰ ਆਏ ਸੀ ਆਪਣੇ ਘਰੇ ਚੱਲ ਕੇ। ਵੈਸੇ ਤਾਂ ਗਰੁੱਪ ਵਿੱਚ ਵੀ ਫੋਟੋ ਆ ਗਈ ਸੀ ਵੀ ਇਹਨਾਂ ਦੇ ਤਿੰਨ ਮੈਂਬਰ ਸੀ, ਜੋ ਇਹਨਾਂ ਦੀ ਆਦੀ ਮਾਸੀ ਤੇ ਮਾਸੜ ਨੂੰ ਛੱਡਣ ਜਾ ਰਿਹਾ ਸੀ ਉਹਨਾਂ ਦੇ ਪਿੰਡ, ਔਰ ਉਹਨਾਂ ਦੀ ਇੱਕ ਬੇਟੀ ਸੀ ਛੋਟੀ, ਉਹ ਨਾ ਉੱਥੇ ਰੱਖ ਲਈ ਸੀ 2-3 ਦਿਨਾਂ ਵਾਸਤੇ, ਕਹਿੰਦੇ ਬਾਅਦ ਵਿੱਚ ਲੈ ਜਾਵਾਂਗੇ। ਤੇ ਬਾਕੀ ਜਿਹੜੀ ਕਿਸਮਤ ਸੀ, ਕਿਸਮਤ ਅੱਗੇ ਕਿਸ ਦਾ ਜ਼ੋਰ ਨਹੀਂ ਚੱਲਦਾ। ਬਾਕੀ ਪਰਿਵਾਰ ਮੈਂਬਰ ਨਾਲ ਅਸੀਂ ਉਹਨਾਂ ਨੂੰ ਲੈ ਕੇ ਆਏ ਹਾਂ, ਬਾਕੀ ਦੇਖਦੇ ਹਾਂ, ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਜੋ ਹੋ ਗਿਆ।
ਵੀ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਇੱਥੋਂ ਜਿਹੜੀਆਂ ਲਾਸ਼ਾਂ ਇੱਕ ਵਾਰ ਪੋਸਟਮਾਰਟਮ ਲਈ ਭੇਜੀਆਂ ਜਾਣ, ਕਾਰਵਾਈ ਕਹਿੰਦੇ ਅਸੀਂ ਬਾਈ ਨੇਮ ਕਰਾਂਗੇ।
ਹਾਂਜੀ, ਉਹ ਕਰਦੇ ਆ ਇੱਕ ਸਰਪੰਚ ਉਹਨਾਂ ਤੇ ਆਪਾਂ ਉਹ ਪਰਿਵਾਰ ਨਾਲ ਗੱਲ ਕਰਦੇ ਆ, ਉਹਨਾਂ ਨੂੰ ਸਮਝਾਉਂਦੇ ਆ। ਬਾਕੀ ਉਹ ਤਾਂ ਜੋ ਗੱਲਬਾਤ ਕਰਦੇ ਆ, ਬਾਅਦ ਵਿੱਚ ਪਤਾ ਚੱਲੇਗਾ ਵੀ ਪਰਿਵਾਰ ਮੈਂਬਰ ਕੀ ਚਾਹੁੰਦੇ ਆ।
ਹਾਦਸੇ ਕਾਰਨ ਜਿਹੜੇ ਹਾਦਸੇ ਕਾਰਨ ਕੋਲ ਬੈਠੇ ਸੀ, ਉਹ ਘਾਬਰੇ ਆ ਥੋੜੇ।
ਤੁਸੀਂ ਸਮਝਾਓ।
ਹਾਂਜੀ, ਹਾਂਜੀ, ਉਹ ਇੱਕ।